ਕੈ ਰੁਪਈਏ ਦੀ ਬਾਈ?
ਦੇਖ ਲੈ ਜਿੰਨੇ ਦੇ ਹੈਗਾ ਬਸ।
ਚਾਹੇ ਉਹ ਡੱਬੀ ਦੇ ਦੀ, ਚਾਹੇ ਲਾਲ ਡੱਬੀ ਦੇ ਦੀ।
ਉਹ ਨਾਗਰੀ ਵਾਲਾ ਉਹ ਵੀਡੀਓ ਬਾਤ।
ਵਿੱਚੀ ਪਾ ਨੂੰ। ਉਹ ਡੱਬੀ ਨੂੰ ਡੱਬੀ ਫੜ ਕੇ ਨਹੀਂ।
ਚਾਹੇ ਵਾਲੀ ਲੰਬੇ ਗਾਣ ਵਾਲੀ।
ਉਹ ਡੱਬੀ ਲਿਆ, ਉਹ ਡੱਬੀ ਪਈ, ਉਹ ਲਿਆ ਡੱਬੀ।
ਮੈਂ ਕਿਹਾ ਆਹ ਦੇਖ ਲਓ ਆਹ ਬੇਟਾ ਆਪ ਇਹ ਵੀ ਇੱਕ ਦੰਦ ਤੇ ਕੱਢੀ ਹੈ ਹਲੇ ਦੁੱਗੇ ਦਾ।
ਆਹ ਤੂੰ ਬੜੇ ਬੜੇ ਕੰਨ ਨੇ ਕੱਢੇ ਕੱਢੇ। ਕੰਨ ਦੇਖ ਪੱਟ ਦੇ।
ਕੰਨ ਗੁੰਨ ਪੂਰੀ।
ਉਹ ਡੱਬੀ।
ਆਹ ਠੀਕ ਆ ਚੀਨੀ ਜੀ।
ਹਾਂ,
ਚਾ ਚੀਨੀ ਦੇ।
ਆਹ ਹੀ ਦੇ ਦੇ ਚੀਨੀ ਜੀ।
ਹਾਂ, ਦੱਸ ਬਈ ਕੈ ਰੁਪਈਏ ਦੀ।
ਦੇਖ ਲੈ ਜਿੰਨੇ ਦੇ ਹੈਗੇ।
ਉਹ ਨਹੀਂ ਬਾਈ, ਤੂੰ ਖੁੱਲ ਕੇ ਦੱਸ।
ਹਾਂ।
ਸਾਰੇ ਲੈਣ ਦੇਣ ਸਾਡੇ ਛੱਡ ਕੇ 18 ਦੀ ਪਾ ਲਾ।
ਕੋਈ ਸੰਗ। ਹਾਂ। ਹੈਂ?
18 ਦੀ ਪਾ ਲਾ ਹੋਰ।
ਤਾਂ ਵੀ ਤੂੰ ਵੀ ਲਾ ਮਨ ਖੋਲ ਕੇ।
ਪੱਠ ਕੁਆਲਿਟੀ ਦੀ ਆ ਸਾਈ ਆ।
ਨਹੀਂ, ਕੁਆਲਿਟੀ ਹੈ, ਕੁਆਲਿਟੀ ਹੈ।
ਤੂੰ ਹੀ ਲਾ ਦੇ ਕੁਆਲਿਟੀ ਤਾਂ ਲਾ ਦੇ।
ਮੈਂ ਲਾ ਦਿਆਂ?
ਹੁਣ ਬਈ ਹੁਣ ਤਾਂ ਇਹਨੂੰ ਜਿਵੇਂ ਮਰਜ਼ੀ ਕ੍ਰੋਸ ਕਰਾ ਲਓ ਅਗਰ ਚਾਹੇ ਤਾਂ, ਨਹੀਂ ਤਾਂ ਚਾਹੇ 6 ਮਹੀਨੇ ਰੁਕ ਕੇ ਕਰਾਓਗੇ ਤਾਂ ਕੱਦ ਕਰ ਜਾਓ।
ਲਾ ਦਿਆਂ ਨਾ ਤੇਰਾ। ਸ਼ਿੰਗਾਰ ਵਾਲੀਆਂ ਜਿੱਡੀਓ ਹੈ ਪੱਠ, ਉਹ ਰੰਗਾਂ ਦੀਆਂ ਕਾਲੀਆਂ ਨੇ, ਇਹ ਬੜੀ ਜੀ ਰੰਗ ਦੀ ਛੇਰੀ ਹੈ ਚੀਨੀ ਪੱਠ ਹੋਡੀ ਹੈ। ਕਿਉਂ ਸ਼ਿੰਗਾਰ ਤੇਰੇ ਵਾਲੀਆਂ ਦੇ ਹਾਣ ਦੀਆਂ ਦੇਖ।
ਦੋ ਦੰਦ ਹੋ ਗਏ।
ਕੱਢੇ ਹਾਲੇ ਤਾਂ ਕਣੀਆਂ ਖੜੀਆਂ ਨੇ।
ਓਏ ਦੇਖ ਤਾਂ ਲੈਣ ਦੇ ਉਹਨੂੰ।
ਸਿੰਗੀ ਸੁੰਗੀ ਤੋਂ ਕਿਸੇ ਪਾਸੇ ਹੋਵੇ, ਬਦਾਮੀ ਸਿੰਘ ਹੈ ਜੀ।
ਓਏ ਖੜ ਜਾ ਯਾਰ ਬਦਾਮੀ, ਤੂੰ ਵੀ ਬਦਾਮੀ। ਪੱਠ ਹੈ ਨਹੀਂ ਉੱਡੀ ਉਹ। ਜਾਂ ਸਾਈ ਦੇ ਫਿਰ ਮਨ ਮੇੜਾ ਇਹਦਾ। ਬਸ ਉਹ ਬੋਲੀ ਨਾ ਬਈ, ਇੱਕ ਚ ਨਿਬੇੜੂ ਮੈਂ, ਇੱਕ ਸੱਟ ਚ, ਇੱਕ ਸੱਟ ਚ ਨਿਬੇੜੂ ਮੈਂ।
ਕੋਈ ਨਹੀਂ ਆਪਾਂ ਨੂੰ ਯਾਰ ਅਗਰ ਜਾਇਜ਼ ਲਾ ਦਾਂਗੇ ਤਾਂ ਆਪਾਂ ਕੋਈ
ਹੁਣ ਪਕਾਈ ਜੀ ਨਹੀਂ ਕਰਦਾ ਨਾ ਤੈਨੂੰ ਮੈਂ ਥੱਲਿਓਂ ਚੱਲ ਕੇ ਕਹਾਂ ਵੀ ਹੌਲੀ ਹੌਲੀ ਪੌੜੀ ਚੜਦਾ ਵਗਿਆ ਜਾਓ, ਕੰਮ ਮੈਂ ਕਰਦਾ ਹੀ ਨਹੀਂ ਹੁਣ।
ਨਹੀਂ ਨਹੀਂ
ਉਹ ਬਸ ਬੱਕਾ ਯਾਰ
ਕੋਈ ਗੱਲ ਬਿਲਕੁਲ।
ਕਿਉਂ ਬਈ?
ਹਾਂ, ਵਧੀਆ ਵਧੀਆ।
ਆ ਲੈ, 2.5 ਮਿੰਟ ਦਾ ਸੌਦਾ ਹੈ ਬਈ ਇਹ।
ਢਾਈ।
ਰੀਲ ਬਣਾ ਕੇ ਪਾ ਦੀ, ਮਾੜੀ ਹੋਈ ਅਮਲੀ ਨਾਲ ਚੁੰਗੀ ਬੱਕਰੀ ਬਣਾਤਾ ਡਾਕਾ।
ਡਾਕਾ ਅੱਜ ਤਾਂ ਪਾ ਦੇ ਪੜਾਕਾ ਹੁਣ।
ਇਹ ਫਸ ਗਿਆ ਨਿੱਕਾ ਜਿਹਾ ਕਾਕਾ, ਇਹਦੇ ਨਾਲ ਮਾਰਦੇ ਆ ਹੁਣ ਡਾਕਾ।
ਚੱਲ ਚੱਲ ਬਾਈ।
ਲੈ ਵੇਚਤੀ ਇਹ, ਬਹੁਤੀਆਂ ਗੱਲਾਂ ਨਾ ਕਰ।
ਕੋਈ ਗੱਲ ਨਹੀਂ, ਬਾਤ ਕਰਦਾ ਹੀ ਨਹੀਂ ਆਪਾਂ, ਅਗਰ ਸਹੀ ਲਾਵਾਂਗੇ ਤਾਂ।
ਇੱਕੋ ਇੱਕੋ ਹੀ ਦੱਸ ਦੇ ਕਿੱਥੇ ਵੇਚਣੀ ਹੈ, ਇੱਕੋ ਹੀ।
ਬਸ ਤੂੰ ਹੀ ਕਹਿ ਦੇ ਫਿਰ ਮੈਂ ਤੋਂ ਫਿਰ
ਨਾ ਨਾ, ਮੈਂ ਹੀ ਕਹਿਦਾ
ਚੱਲ ਚੱਲ ਰਾਜੂ, ਬੋਲ ਤੂੰ।
ਤੂੰ ਹੀ ਕਹਿ ਦੇ ਬਸ, ਗੱਲ ਖਤਮ।
ਇਮਾਨਦਾਰੀ ਤੋਂ ਜਾਂ ਇਮਾਨਦਾਰੀ ਤੋਂ 15 ਦੀ ਵੇਚਤੀ।
ਹਾਂ, ਇਮਾਨਦਾਰੀ ਤੋਂ ਕਹਿ ਦੇ।
ਫੜ ਓਏ, ਚੱਲ।
ਚੱਲ
2.5 ਮਿੰਟ ਦਾ ਇਹ ਹੈ ਸੌਦਾ।
ਚੱਲ ਜਾਂਦੇ ਆਪਾਂ ਯਾਰ।
ਓਏ ਆ ਬੱਕਰੀ ਸੂਣ ਵਾਲੀ ਆ ਹੁਣ ਜਾ ਕੇ ਇੱਥੇ।
ਹਾਂ, ਇਹ ਤਾਂ ਸੋਨਾ
ਐਵੇਂ ਤੇਰੇ ਨਾਲ ਭਕਾਈਆਂ ਹੀ ਕਰੀਏ, ਕੀ ਫਾਇਦਾ ਯਾਰ? ਮੈਨੂੰ ਪਤਾ ਤੂੰ ਹੈ
ਭਾਈ ਚੀਜ਼ ਤੈਨੂੰ ਅਗਲੇ ਸਾਰੇ ਬੰਦਾ 10 ਬੰਦੇ ਕਹਿਣਗੇ ਤੁਹਾਨੂੰ ਠੀਕ ਆ।
ਚੀਜ਼ ਇੱਕ ਨੰਬਰ ਲੈ ਕੇ ਗਿਆ ਤੂੰ ਅੱਜ ਕੁਆਲਿਟੀ।
ਹਾਂ,
ਹਾਂ।
ਪੈਸੇ ਖਰਚਾ ਇਕੱਠੇ ਹੀ ਦਿੰਨੇ ਆ, ਇੱਕ ਹੋਰ ਕੱਢ।
ਓਏ ਆ ਇਹ ਬਾਈ ਲੈਣੀ ਆ।
ਅੱਛਾ ਆ ਜਾ ਵੀਰੇ, ਆ ਜਾ, ਆ ਜਾ। ਧੰਨਵਾਦ ਜੀ ਆਇਆਂ ਨੂੰ ਬਾਈ, ਤੂੰ ਵੀ ਸਾਡਾ ਮਿੱਤਰ ਹੈ, ਅਸੀਂ ਤਾਂ ਸਭ ਦਾ ਸਤਿਕਾਰ ਕਰਨਾ ਹੈ। ਤੁਹਾਡੇ ਸਿਰੋਂ ਖਾਰ 5 6 7 8 9 10 11 12 13
ਇਹ ਸਾਰਾ ਕੁਝ ਬਣਨਾ ਚਾਹੀਦਾ ਗਰਮੀ ਮਾਰਾ ਅੱਛਾ ਕਿਦਾ ਲਾਉਣਾ ਇਹਨਾਂ ਨੇ। ਮੇਜਰ ਨਾਲ ਹੋਰ ਮਾੜਾ ਜਿਹਾ ਮੇਜਰ ਨਾਲ ਪੰਗਾ ਲੈ ਕੇ ਤੇਰਾ ਕੋਈ ਬੱਟਿਆ ਨਹੀਂ ਜਾਣਾ ਮੇਜਰ ਤੇ ਮੂਹਰੇ।
14
ਬੇਟੇ ਉਸ
ਪਤਾ ਨਹੀਂ ਤੈਨੂੰ ਤਾਂ ਕਿਸੇ ਦਾ।
15 ਪੂਰੇ ਨੇ ਜੀ। ਦੁਬਾਰਾ ਗਿਣ ਲੈ। ਲਓ ਜੀ, ਆ ਤੁਹਾਡੇ ਵਾਧੂ ਨੇ।
ਚੱਲ ਵਧ ਗਿਆ ਤੇਲ ਵਧ ਗਿਆ।
ਹੈਂ?
ਤੇਲ ਜੋ ਕੇ ਵਧ ਗਿਆ।
ਕੋਈ ਨਹੀਂ, ਨਹੀਂ ਆ ਲੈ ਜਾਓ, ਗੂਗਲ ਕਰ ਦੋ, ਗੂਗਲ ਕਰ ਦੋ।
ਲੈ ਵੀ ਚੌਧਰੀ, ਗੱਲ ਸੁਣ ਲੈ ਤੇਰੀ,
ਹਾਂ,
ਚਲਾਉਂਦੇ ਹੀ ਨਹੀਂ।
ਕੋਈ ਚੱਕਰ ਨਹੀਂ ਹੈ ਜੇ ਪੈਸੇ ਦੇ।
ਮੇਰੀ ਗੱਲ ਸੁਣ ਲੈ।
ਬੰਦੇ ਗੂਗਲ ਵਾਲਾ ਨਹੀਂ ਚਲਾਉਂਦੇ।
ਆ ਪੱਠ ਦੇ ਤੈਨੂੰ ਮੈਂ ਪੈਸੇ ਛੱਡਤੇ, ਖੁਸ਼ੀ ਤੋਂ ਨਾ ਮੈਂ ਨਹੀਂ ਲੈਂਦਾ।
ਤੇਰੀ ਮਰਜ਼ੀ।
ਤੂੰ ਐ ਕਰ ਓਏ, ਇਹਦਾ ਮਾਨਤਾਨ ਕਰ ਦੇ, ਵਿਚਾਰਾ ਕਰਦਾ ਖੜਾ, ਮੈਨੂੰ ਨਾ ਦੇ।
ਕੋਈ ਗੱਲ ਕੋਈ ਗੱਲ ਨਹੀਂ ਕਰ।
ਇਹਦਾ ਕਰ ਦੇ ਮਾਨਤਾਨ, ਖੁਸ਼ ਹੋ ਕੇ ਜੋ ਮਰਜ਼ੀ ਦੇ ਦੇ। ਖੁਸ਼ ਆ ਨਾ ਮਿੱਠੂ?
ਕੋਈ ਨਹੀਂ, ਕੋਈ ਨਹੀਂ।
ਆਪਾਂ ਨਾ ਕਿਸੇ ਨਾਲ, ਮੈਂ ਇਹੋ ਜਿਹਾ ਬੰਦਾ ਹੀ ਨਹੀਂ ਯਾਰ।
ਚੱਲ ਲਿਖਾਈ ਕਰਾ ਦੇ। ਮਰ ਗਿਆ ਜਮਾਈ ਹੁਣ।
ਕਰਾ।
ਦੇਖਿਆ ਹੀ ਨਹੀਂ ਕਿੱਧਰ ਦੀ ਟੱਪਿਆ ਤੂੰ। ਆਹ ਕੈ ਰੁਪਈਆਂ ਦੀ ਆ ਬਾਈ?
8 ਦੀ ਆ ਲੈ ਜਾ।
ਹੈ?
8 ਦੀ।
ਨਹੀਂ, ਕੋਈ ਗੱਲ ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਭਾਈ।
ਹਾਂ, ਕੋਈ ਫਾਇਦਾ ਨਹੀਂ ਹੈਗਾ, ਸਾਰੀ
ਰਾਜੂ,
ਸਾਈ ਦੇ ਯਾਰ।
ਛੱਡ ਕੇ ਚਲੀ ਜਾਣੀ।
ਜਿੰਨੇ ਦੀ ਤੈਨੂੰ ਚੰਗੀ ਲੱਗਦੀ ਉਹਨੇ ਦੀ ਵੇਚ ਆ ਵੀ ਭਰਾ ਆਪਾਂ ਠੀਕ ਆ ਨਾ?
ਦੁਬਾਰਾ ਬੰਦ।
ਨਹੀਂ, ਚੰਗੀ ਦਾ ਚੰਗਾ ਮੁੱਲ ਲਾਵਾਂਗੇ ਅਸੀਂ ਭਾਈ।
ਹਾਂਜੀ।
2 ਮਿੰਟ ਦਾ ਸੌਦਾ, ਵੀਡੀਓ ਲੰਬੀ ਬਣਦੀ ਨਹੀਂ ਤਾਂ ਰੀਲ ਹੀ ਬਣੂਗੀ ਨਾ ਦੀ ਛੁੱਟੀ ਜੀ, ਘਮਕਾਈ ਜਾਣਗੇ, ਹੋਰ ਕੀ ਬਣੂ? ਉਹਨਾਂ ਦੀ ਰੀਲ ਵਧੀਆ ਨਹੀਂ ਬਣਦੀ ਵਿਚਾਰਿਆਂ ਦੀ। ਉਹ ਬਾਈ ਇੱਕ ਸਾਡੇ ਚ ਨਿਬੇੜ ਦੇ, ਬਾਲਾਂ ਤੇ ਹੱਥ ਫੇਰ ਮਾਰ ਲਈ, ਕੋਈ ਐਡਾ ਮਜਨੂੰ ਆਸ਼ਕ ਨਾ ਬਣਾ।
ਉਹ ਨਹੀਂ ਬਣਦੇ ਭਰਾਵਾ, ਸਾਡੇ ਤਾਂ ਨੀਂਦ
ਹਾਂ, ਐ ਲੱਗ ਰਿਹਾ ਕਰਨ।
ਇਹਦਾ ਯਾਰ ਗਰੀਬ ਬੰਦਾ, ਅਸੀਂ ਤਾਂ ਲੈ ਕੇ ਆ ਗਏ ਉਹਨੂੰ।
ਉਹ ਭਰਾਵਾ, ਸਾਡੇ ਤਾਂ ਨੀਂਦ ਨਹੀਂ ਪੂਰੀ ਆਉਂਦੀ ਭਾਲ ਦਾ।
ਬਸ ਵੇਚਤੀ ਪੂਰੀ ਅੱਛੀ ਦੀ।
ਉਧਰੋਂ ਮੰਡੀਆਂ ਬੰਦ ਹੋ ਗਈਆਂ, ਇੱਧਰ ਆ ਗਏ, ਇੱਧਰ ਰੋਲੇ ਫਿਰਦੇ ਆ।
ਉਹ ਕਹਿੰਦਾ ਵੀ 6 ਤੋਂ 1 ਰੁਪਏ ਚੋਂ ਨਹੀਂ ਦੇਣੀ।
ਹਾਂ, ਸਾਡੇ ਕੋਲ ਵੀ ਹੈ ਨਹੀਂ ਗੁੰਜਾਇਸ਼।
ਕਿਹੜੀ ਯਾਰ ਕੋਈ ਫਸਤਾ ਕੋਈ ਨਹੀਂ ਬਾਈ, ਅੱਛੀ ਤੇ ਆਪਾਂ ਦੇਣੀ ਨਹੀਂ।
ਸਿੱਧੀ ਗੱਲ ਨਹੀਂ ਦੇਣੀ ਤੇਰੇ ਕੋਲੇ ਆ ਤੇਰੀ,
ਨਹੀਂ ਨਹੀਂ, ਕੋਈ ਵੱਡੇ ਬਾਈ ਮੈਂ ਤੇਰੇ ਸਾਹਮਣੇ
ਕੋਈ ਗੱਲ ਨਹੀਂ ਵੀਰੇ।
ਕਿਉਂਕਿ ਆਪਣੇ ਕੋਲੇ ਗੁੰਜਾਇਸ਼ ਨਹੀਂ ਹੈਗੀ।
7-7000 ਭਰਾ।
ਅਸੀਂ ਉਹ ਮੇਮਣਾ ਲੈ ਲਿਆ 2000 ਦਾ ਬੰਦਿਆਂ ਤੋਂ ਉੱਥੇ ਖੜਾ।
ਸੜਕ ਦਾ ਬੰਦਾ ਉਹ ਮੈਂ ਲੱਭਾ
ਉਹ ਤਿਲਕਦਾ ਕਾ ਤੋਂ ਤਿਲਕਦਾ ਤੂੰ?
ਇਹਦਾ ਵਿਚਾਰਾ ਗਰੀਬ ਬੰਦਾ ਜਾਂ ਤਾਂ ਖੱਬਾ ਖਾ।
ਓ ਓ
ਲਗਾਈ ਵੀ ਪੈਣੀ,
ਇਹ ਚਾਰ ਮੇਰੀ ਹੋਰ ਲੈ।
ਓਏ ਬਾਈ, ਓ ਤੈਂ ਸੋਚ ਲਿਆ ਵੀ ਮੇਰੀਆਂ
ਲਗਾਈਆਂ ਵੀ ਪਈ ਜਾਂਦੇ, ਫਾਇਦਾ ਕੀ ਯਾਰ, ਉਧਰ ਵੀ ਤਿੰਨ।
ਉਹ ਤਾਂ ਪੈਣਾ।
ਉਹ 6.75 ਦੀਆਂ ਵਿਕ ਗਈਆਂ, ਉੱਥੇ ਤਾਂ ਇਹ ਵਿਕਦੀ ਨਹੀਂ।
ਹਾਂ, 7-7000 ਦੀਆਂ ਵੇਖੋ।
ਨਹੀਂ ਰਾਜੂ, ਘਾਟਾ ਪਈ ਜਾਂਦਾ ਅੱਜ।
6.75 ਦੀਆਂ।
ਸੱਤ ਨਹੀਂ ਹੋ ਗਿਆ, 1000 ਹੀ ਘੱਟ ਰਹਿ ਗਿਆ ਤੈਨੂੰ, ਤਿੰਨਾਂ ਚ 300-300 ਘਟਿਆ।
ਹਾਂ, 7 ਨੂੰ ਇਹ ਹੋ ਗਈਆਂ ਤੇ ਉਹ 7 ਨੂੰ ਵਿਕੀਆਂ ਨੇ, ਆਪਾਂ ਨੂੰ ਪਤਾ ਜੇ 7 ਨੂੰ ਹੁੰਦੀਆਂ
ਚੰਗੀ ਉਰੇ ਆ, ਮੇਰੀ ਗੱਲ ਸੁਣ।
ਚੰਗੀ ਚੀਜ਼ ਲੈ ਜਾ ਯਾਰ ਤੂੰ।
21 ਦੀਆਂ ਬਣਦੀਆਂ।
ਉਰੇ ਆ ਜਾ,
ਕਿੰਨੀਆਂ ਲੈਂਦੇ ਆ?
ਉਰੇ ਤਾਂ ਆ ਜਾ।
ਛੱਡ ਦੇ। ਚੱਲ ਵੱਡੀ ਬੱਕਰੀ ਫੜਾਦੀ।
ਪੂਰੀ ਦਾ
ਚੱਲ ਬਸ ਹੁਣ ਮੱਥਾ ਮਰਾਈ ਨਾ, ਮੈਂ ਰਾਜੂ ਫੇਰ ਨਹੀਂ ਮੋੜਦਾ।
ਉਹ ਮੈਂ ਵੀ ਤੈਨੂੰ ਕਹਿਤਾ ਜਾਣਾ ਜਾਇਜ਼
ਉਹ ਮੈਂ ਫੇਰ ਨਹੀਂ ਮੋੜਦਾ ਰਾਜੂ, ਮਾਰੀ ਜਾਂਦਾ ਉਹ।
ਹਿਸਾਬ ਨਾਲ ਲਾਇਆ, ਕਿੰਨੀ ਚੰਗੀ ਆ ਤੈਨੂੰ ਪਤਾ ਹੀ ਆ।
ਕਿੰਨੇ ਦੀ ਹੈ?
12,000 ਦੀ
10.5 ਦੀ ਨਿਬੜ ਗਈ ਜਾਂ ਹੋ ਗਈ 11 ਦੀ, 11 ਦੀ ਹੋ ਗਈ।
ਨਹੀਂ, 10.5।
ਚੁੱਪ ਕਰ ਜੀ, ਖੋਲ ਬੱਕਰੀ। ਆ ਮੈਨੂੰ ਪਤਾ ਤੂੰ ਹਟਦਾ ਤਾਂ ਹੈ ਨਹੀਂ।
ਚੈੱਕ ਕਰ ਲਈ ਮੱਥਾ, ਖਾਣ ਚੈੱਕ ਕਰ ਲਈ।
ਕਰ ਚ ਕਰ ਕਰ ਚ।
ਚੱਲ ਦੇ ਦੇ ਬੋਲੇ, ਕੋਈ ਨਹੀਂ।
ਲਾਲ ਬੱਕਰੇ ਦਾ ਇੱਕ ਬੱਚਾ ਰੱਖਦੀ ਮੇਰਾ, ਉਹ ਲਾਲ ਬੜਾ ਕਿਤੇ।
ਹਣਾ ਕਰਦੀ ਕਿਉਂ ਯਾਰ? ਬੱਚਾ।